ਕੀ ਹਾਲ ਨੇ ਵੀਰੇ ਸਾਰੇ ਵੀਰਾਂ ਦੇ? ਯਾਰ ਆਹ ਕੋਈ ਮੋਟਰਸਾਈਕਲ ਲੰਘਾ ਗਿਆ ਗਲਹਿਰੀ ਦੇ ਉੱਤੋਂ ਸੀ ਵਿਚਾਰੀ ਦੇ, ਇਹਦੀਆਂ ਨਾ ਮਗਰਲੀਆਂ ਲੱਤਾਂ ਖੜ੍ਹ ਗਈਆਂ। ਆਹ ਚੀਜ਼ਾਂ। ਪਹਿਲਾਂ ਤਾਂ ਵਿਚਾਰੀ ਜਮਾਂ ਬਸ ਚਲੇ ਗਈ ਸੀ, ਹੁਣ ਇਹਨੂੰ ਮਾੜਾ ਮੋਟਾ ਗਿਰੂ ਗਰੂ ਜੇ ਖਵਾਏ, ਕੋਸਾ ਪਾਣੀ ਪਿਲਾਇਆ। ਹੁਣ ਇਹ ਜਿਹੜੀ ਆਹ ਲੱਤਾਂ ਨੇ, ਆਹ ਦੇਖ, ਇਹ ਨਹੀਂ ਕੰਮ ਕਰਦੀਆਂ, ਸਿੱਧੀਆਂ ਕਰ ਲੈਂਦੀ ਆ, ਮੂਹਰੋਂ ਤੁਰਦੀ ਆ, ਮਗਰੋਂ ਸਿੱਧੀਆਂ ਕਰ ਲੈਂਦੀ ਆ। ਯਾਰ ਦੱਸਿਓ ਮੇਰਾ ਵੀਰ, ਕੀ ਕਰਾਂ ਇਹਦਾ ਹੱਲ, ਕੀ ਦਵਾਂ ਇਹਨੂੰ, ਵਿਚਾਰੀ ਬਚ ਜੇ ਯਾਰ, ਬੱਚੇ ਵਾਲੀ ਹੋਊਗੀ। ਆਹ ਦੇ ਆਹ ਲੱਤਾਂ ਖੜ੍ਹ ਗਈਆਂ ਇਹਦੀਆਂ। ਹੁਣ ਜੇ ਤੋਰਦੇ ਨਾ ਇਹਨੂੰ, ਐਂ ਸਿੱਧੀਆਂ ਕਰ ਲੈਂਦੀ ਆ। ਆਹ ਮੂਹਰਲੀਆਂ ਲੱਤਾਂ ਨਾਲ ਹੀ ਤੁਰਦੀ ਆ, ਮਗਰਲੀਆਂ ਤਾਂ ਲੈ ਚਲਾਉ ਥੱਲੇ ਹੀ ਨਹੀਂ ਲਾਉਂਦੀ ਹੈਗੀ ਮਗਰਲੀਆਂ ਲੱਤਾਂ। ਦੱਸਿਓ ਮੇਰਾ ਵੀਰ, ਇਹਦਾ ਕੀ ਹੱਲ ਕਰਾਂ ਯਾਰ, ਬਚ ਜੇ ਵਿਚਾਰੀ, ਬੱਚੇ ਹੋਣਗੇ ਯਾਰ ਇਹਦੇ ਵਿਚਾਰੀ ਦੇ। ਨਾਲੇ ਯਾਰ ਮੇਰਾ ਭਰਾ, ਦੇਖ ਕੇ ਚਲਾਇਆ ਕਰੋ ਮੋਟਰਸਾਈਕਲ ਯਾਰ, ਦੱਸ ਉੱਤੇ ਸੀ ਲੰਘਾ ਗਿਆ। ਦੱਸਿਓ ਮੇਰਾ ਵੀਰ, ਕੀ ਦਵਾਂ ਇਹਨੂੰ। ਹੁਣ ਇਹਨੂੰ ਮੈਂ ਕੋਸਾ ਪਾਣੀ ਦਿੱਤਾ ਤੇ ਥੋੜ੍ਹੇ ਹੱਥ ਨਾਲ ਗਿਰੂ ਜੇ ਕੱਟ ਕੇ ਖਵਾਤੇ, ਖਾ ਤਾਂ ਗਈ, ਹੁਣ ਇਹਦੇ ਮਗਰਲੀਆਂ ਲੱਤਾਂ ਨਹੀਂ ਚਲਾਉਂਦੀ ਹੈਗੀ। ਮੇਰਾ ਵੀਰ ਦੱਸਿਓ, ਜੇ ਮੇਰੇ ਕਿਸੇ ਵੀਰ ਨੂੰ ਪਤਾ, ਕੋਈ ਗੋਲੀ ਗਾਲੀ ਦੱਸ ਦਿਓ ਕਿਹੜੀ ਦਵਾਂ ਇਹਨੂੰ, ਜਿਹਦੇ ਨਾਲ ਮਾੜਾ ਜਿਹਾ ਸੈੱਟ ਹੋ ਜਾਣ ਲੱਤਾਂ ਇਹਦੀਆਂ ਮਗਰਲੀਆਂ।